ਗੁਰਬਾਣੀ ਨੂੰ ਸਮਝ ਕੇ ਆਪਣੇ ਜੀਵਨ ਨੂੰ ਚੰਗਾ ਬਣਾਉਣਾ ਤੇ ਉਹਦੇ ਵਿੱਚ ਕੀਰਤਨ ਦਾ ਬੜਾ ਮੇਨ ਰੋਲ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਵੀ ਬਾਣੀ ਲਿਖੀ ਗਈ ਹੈ, ਉਹ ਸਾਰੀ ਇੱਕ ਕਾਵਿ ਰੂਪ 'ਚ ਹੈ, ਨਾਲ ਉਹ ਕਿਸ ਢੰਗ ਨਾਲ ਗਾਈ ਗਈ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਆਸਾ ਦੇ ਸ਼ਬਦ ਆਸਾ 'ਚ ਜਾਂ ਮਾਝ ਦੇ ਸ਼ਬਦ ਮਾਝ 'ਚ ਜਾਂ ਤੁਖਾਰੀ ਦੇ ਸ਼ਬਦ ਤੁਖਾਰੀ ਸੁਣਨ ਨੂੰ ਨਹੀਂ ਮਿਲਦੇ, ਉਹ ਹੋਰ ਕਿਸੇ ਵੀ ਧੁਨ 'ਚ ਜਾਂ ਕਿਸੇ ਵੀ ਹੋਰ ਰਾਗ 'ਚ 90% ਸਾਨੂੰ ਸੁਣਨ ਨੂੰ ਮਿਲ ਜਾਣਗੇ। ਉਸ ਰਾਗ ਦਾ ਕੋਈ ਕਾਰਨ ਹੈ ਜੇ ਗੁਰੂ ਸਾਹਿਬ ਨੇ ਉਹਦੇ ਉੱਤੇ ਲਿਖਿਆ ਹੈ, ਜਾਂ ਉਹ ਇਹ ਵੀ ਲਿਖ ਸਕਦੇ ਸੀ ਰਾਗ ਮਾਝ ਜਾਂ ਕੋਈ ਵੀ ਹੋਰ ਰਾਗ, ਕਿਤੇ ਵੀ ਆ ਨਹੀਂ ਲਿਖਿਆ ਉਹਨਾਂ ਨੇ। ਗੁਰੂ ਨਾਨਕ ਸਾਹਿਬ ਦੀ ਬਾਣੀ ਆਈ ਹੈ, ਜੇ ਪਹਿਲਾ ਸ਼ਬਦ ਆਇਆ ਰਾਗ ਆਸਾ ਮਹਿਲਾ ਪਹਿਲਾ, ਦੂਜਾ ਸ਼ਬਦ ਆਇਆ ਉਹਦੇ ਉੱਤੇ ਵੀ ਰਾਗ ਆਸਾ ਮਹਿਲਾ ਪਹਿਲਾ ਲਿਖਿਆ, ਚਾਹੁੰਦੇ ਨਾ ਲਿਖਦੇ।
ਇਸ ਧਰਤੀ ਦੇ ਉੱਤੇ ਜਿਹੜਾ ਸੰਗੀਤ ਤੇ ਜਿਹੜਾ ਗਾਇਨ ਹੋਇਆ ਜਾਂ ਉਹ ਗੁਰੂ ਸਾਹਿਬਾਨ ਦੁਆਰਾ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਰਾਹੀਂ ਆਇਆ। ਆਸਟ੍ਰੇਲੀਆ ਦੀਆਂ ਯੂਨੀਵਰਸਿਟੀਜ਼ ਤੋਂ, ਸਿੰਗਾਪੁਰ ਤੋਂ ਤੇ ਇੰਡੀਆ ਦੇ ਵੱਖ-ਵੱਖ ਯੂਨੀਵਰਸਿਟੀਆਂ ਤੇ ਕਾਲਜ ਤੋਂ ਜਿਹੜੇ ਸਕਾਲਰ ਸਾਡੇ ਇਸ ਕਾਨਫਰੰਸ ਦੇ ਵਿੱਚ ਹਿੱਸਾ ਲੈਣਗੇ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਦਰ ਇੱਕ ਅੰਤਰਰਾਸ਼ਟਰੀ ਕੀਰਤਨ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਇਹ ਹੋਏਗਾ ਕਿ ਬਹੁਤ ਸਾਰੇ ਸਕਾਲਰ ਪਹੁੰਚਣਗੇ, ਬਹੁਤ ਸਾਰੇ ਕੀਰਤਨੀਏ ਪਹੁੰਚਣਗੇ, ਜੋ ਸਿਖਾਂਦਰੂ ਕੀਰਤਨੀਏ ਹੈਗੇ ਜਾਂ ਇਸ ਦੇ ਵਿੱਚ ਰੁਚੀ ਰੱਖਦੇ ਹੈ, ਉਹਨਾਂ ਨੂੰ ਠੀਕ ਤਰੀਕੇ ਦੀ ਜਾਣਕਾਰੀ ਉਪਲਬਧ ਕਰਾਉਣੀ, ਖਾਸ ਤੌਰ ਤੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹੜੀ ਬਾਣੀ ਕਿਹੜੇ ਰਾਗ ਦੇ ਅੰਦਰ ਹੈ, ਉਸ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਹੈ, ਇਸ ਦੀ ਖਾਸੀ ਦਿੱਕਤ ਵੀ ਪਾਈ ਜਾਂਦੀ ਹੈ ਔਰ ਇਸ ਤੇ ਜਾਣਕਾਰੀ ਦੇਣ ਦੇ ਲਈ ਇਹ ਵੱਡੀ ਕਾਨਫਰੰਸ ਰੱਖੀ ਗਈ ਹੈ। ਮੇਰੇ ਨਾਲ ਡਾਕਟਰ ਮਨਜੀਤ ਸਿੰਘ ਜੀ ਨੇ, ਡਾਕਟਰ ਜਸਵਿੰਦਰ ਸਿੰਘ ਜੀ ਨੇ, ਜਿਹੜੇ ਯੂਨੀਵਰਸਿਟੀ ਤੋਂ ਨੇ, ਇਹ ਨਾਦ ਮਿਊਜ਼ਿਕ ਆਸਟ੍ਰੇਲੀਆ ਤੋਂ ਹੈਗੇ ਨੇ, ਜਿਨ੍ਹਾਂ ਦੇ USA ਤੋਂ, ਔਰ ਜਿਨ੍ਹਾਂ ਦੇ ਸਾਂਝੇ ਉਪਰਾਲੇ ਦੇ ਨਾਲ ਸਾਰਾ ਕੁਝ ਹੋ ਰਿਹਾ। ਔਰ ਇਸ ਬਾਰੇ ਵੀ ਸਮਝਾਂਗੇ ਕਿ ਕਾਨਫਰੰਸ ਦਾ ਮੁੱਖ ਮੰਤਵ ਕੀ ਹੈ ਔਰ ਨਾਲ ਦੀ ਨਾਲ ਕੁਝ ਸਮੱਸਿਆਵਾਂ ਜਿਹੜੀਆਂ ਖਾਸ ਤੌਰ ਤੇ ਕੀਰਤਨੀਆਂ ਨੂੰ ਆਉਂਦੀਆਂ ਨੇ, ਉਹਨਾਂ ਬਾਰੇ ਵੀ ਅਸੀਂ ਚਰਚਾ ਕਰਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਸਾਹਿਬ, ਕਿਉਂ ਜ਼ਰੂਰਤ ਪਈ, ਤੁਹਾਨੂੰ ਕਿਉਂ ਲੱਗਾ ਕਿ ਇਹ ਕਾਨਫਰੰਸ ਇਸ ਤਰੀਕੇ ਦੀ ਵੀ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਸਕਾਲਰ ਪਹੁੰਚਣ, ਜਿਸ ਦੇ ਵਿੱਚ ਕੀਰਤਨੀਏ ਪਹੁੰਚਣ, ਰਾਗੀ ਸਿੰਘ ਪਹੁੰਚਣ? ਕਿਹੜੀਆਂ ਚੀਜ਼ਾਂ ਸੀ ਜਿਨ੍ਹਾਂ ਨੂੰ ਇਉਂ ਲੱਗਾ ਕਿ ਨਹੀਂ, ਇਹਨਾਂ ਚੀਜ਼ਾਂ ਦੀ ਕਮੀ ਪਾਈ ਜਾ ਰਹੀ ਹੈ, ਇਸ ਕਰਕੇ ਸਾਨੂੰ ਇਹ ਇਸ ਤਰ੍ਹਾਂ ਦਾ ਉਪਰਾਲਾ ਕਰਨ ਦੀ ਲੋੜ ਹੈ?
ਹਾਂਜੀ, ਕੀਰਤਨ ਬੜਾ ਇੱਕ ਅਨਿੱਖੜਵਾਂ ਅੰਗ ਹੈਗਾ ਜੇ ਆਪਾਂ ਆਪਣੀ ਵਿਰਾਸਤ ਦਾ ਕਹੀਏ। ਸੋ ਉਹਦੇ ਵਿੱਚ ਜੋ ਗੁਰੂ ਸਾਹਿਬ ਸਾਨੂੰ ਵਿਰਸਾ ਦੇ ਗਏ ਆ, ਉਹ ਨਾਲ ਲਿਖ ਕੇ ਦੇ ਗਏ ਆ ਵੀ ਇਸ ਕੀਰਤਨ ਨੂੰ ਅਸੀਂ ਕਿਸ ਢੰਗ ਨਾਲ ਕਰਨਾ ਹੈ, ਤੇ ਇਸ ਨੂੰ ਸਮਝਣਾ ਬੜਾ ਜ਼ਰੂਰੀ ਹੈ। ਜੇ ਅਸੀਂ ਕਹੀਏ ਅਸੀਂ ਗੁਰਬਾਣੀ ਨੂੰ ਸਮਝ ਕੇ ਆਪਣੇ ਜੀਵਨ ਨੂੰ ਚੰਗਾ ਬਣਾਉਣਾ, ਤੇ ਉਹਦੇ ਵਿੱਚ ਕੀਰਤਨ ਦਾ ਬੜਾ ਮੇਨ ਰੋਲ ਹੈ। ਹੁਣ ਜੇ ਕਿਸੇ ਚੀਜ਼ ਨੂੰ ਅਸੀਂ ਚੰਗੇ ਤਰੀਕੇ ਨਾਲ ਸਮਝਣਾ ਹੋਏਗਾ ਤੇ ਜਿਵੇਂ ਦੱਸੀ ਗਈ ਹੈ ਉਵੇਂ ਜਿੰਨਾ ਜ਼ਿਆਦਾ ਉਹਨੂੰ ਉਸ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ, ਉਨਾ ਬਿਹਤਰ ਸਾਡਾ ਜੀਵਨ ਹੋਏਗਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਵੀ ਬਾਣੀ ਲਿਖੀ ਗਈ ਹੈ, ਉਹ ਸਾਰੀ ਇੱਕ ਕਾਵਿ ਰੂਪ 'ਚ ਹੈ, ਨਾਲ ਉਹ ਕਿਸ ਢੰਗ ਨਾਲ ਗਾਈ ਗਈ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਹਰ ਬਾਣੀ ਦੇ ਉੱਤੇ ਰਾਗ ਦਾ ਟਾਈਟਲ ਲਿਖਿਆ ਹੋਇਆ, ਟਾਈਟਲ ਦੇ ਨਾਲ ਕੁਝ ਹੋਰ ਵੀ ਸਪੈਸੀਫਿਕ ਮਿਊਜ਼ੀਕਲ ਸਿਗਨੇਚਰਸ ਦਿੱਤੇ ਗਏ ਹਨ, ਜਿਵੇਂ ਘਰ ਹੋ ਗਏ ਜਾਂ ਧੁਨੀਆਂ ਹੋ ਗਈਆਂ। ਤੇ ਜਦੋਂ ਆਪਾਂ ਪ੍ਰੈਕਟਿਸ ਦੇ ਵਿੱਚ ਦੇਖਦੇ ਹਾਂ, ਕੀਰਤਨ ਸੁਣਦੇ ਹਾਂ ਜਿਹੜਾ ਸਾਨੂੰ ਆਮ ਤੌਰ 'ਤੇ ਸੁਣਨ ਨੂੰ ਮਿਲਦਾ ਹੈ, ਤੇ ਉਹਦੇ ਵਿੱਚ ਆਹ ਚੀਜ਼ਾਂ ਨੂੰ ਆਪਾਂ ਦੇਖਦੇ ਹਾਂ ਕਿ ਘਾਟ ਹੋ ਜਾਂਦੀ ਹੈ ਇੰਪਲੀਮੈਂਟੇਸ਼ਨ ਦੀ। ਹੁਣ ਇਸ ਕਾਨਫਰੰਸ ਦੇ ਰਾਹੀਂ ਸਾਡਾ ਆਪਾਂ ਧਿਆਨ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਦਾ, ਕਿ ਵੀ ਗੁਰਬਾਣੀ ਦਾ ਜਿਹੜਾ ਇਹ ਇੱਕ ਇੰਟੈਗਰਲ ਪਾਰਟ ਹੈਗਾ ਮਿਊਜ਼ੀਕਲ ਸਿਗਨੇਚਰਸ, ਇਹਨੂੰ ਅਸੀਂ ਸਮਝੀਏ ਤੇ ਫਿਰ ਇਹਨੂੰ ਆਪਾਂ ਕਿਸ ਤਰੀਕੇ ਨਾਲ ਇੰਪਲੀਮੈਂਟ ਕਰੀਏ ਤਾਂ ਕਿ ਉਹਦੀ ਸਮਝ ਦੇ ਵਿੱਚ ਸਾਨੂੰ ਗੁਰਬਾਣੀ ਜ਼ਿਆਦਾ ਬਿਹਤਰ ਸਮਝ ਆ ਸਕੇ ਤੇ ਅਸੀਂ ਉਹਨੂੰ ਜ਼ਿਆਦਾ ਵਧੀਆ ਆਪਣੇ ਜੀਵਨ ਦੇ ਵਿੱਚ ਅਪਣਾ ਸਕੀਏ। ਸੋ ਮੇਨ ਮਕਸਦ ਇਹ ਹੈਗਾ ਕਿ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਇਸ ਪਾਸੇ ਵੱਲ ਨੂੰ ਮੋਟੀਵੇਟ ਕਰਨਾ ਤੇ ਉਹਨਾਂ ਨੂੰ ਇਸ ਪਾਸੇ ਕਿੰਨੀਆਂ ਓਪਰਚੁਨਿਟੀਜ਼ ਨੇ ਇਹਦੇ ਵਿੱਚ, ਰਿਸਰਚ ਦੇ ਐਂਗਲ ਤੋਂ ਕਹਿ ਲਈਏ ਜਾਂ ਸਿਖਲਾਈ ਦੇ ਐਂਗਲ ਤੋਂ ਕਹਿ ਲਈਏ ਜਾਂ ਸਿੰਪਲ ਕੈਰੀਅਰ ਪਰਸਪੈਕਟਿਵ ਵੀ ਆਪਾਂ ਗੱਲ ਕਰੀਏ, ਤਾਂ ਇਹਦੇ ਵਿੱਚ ਕਿਉਂਕਿ ਕੰਮ ਬਹੁਤ ਘੱਟ ਲੋਕ ਨੇ ਜਿਹੜੇ ਕਰ ਰਹੇ ਨੇ, so the opportunities are unlimited. So ਆਪਾਂ ਇਸ ਪਾਸੇ ਥੋੜ੍ਹਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਆਪਣੀ ਨੈਕਸਟ ਜਨਰੇਸ਼ਨ ਦਾ, ਤਾਂ ਕਰਕੇ ਇਹ ਕਾਨਫਰੰਸ ਕਰਵਾਈ ਜਾ ਰਹੀ ਹੈ।
ਕਿਉਂਕਿ ਬੜਾ ਜ਼ਰੂਰੀ ਹੁੰਦਾ ਹੈ ਕਿ ਗੁਰੂ ਸਾਹਿਬਾਨ ਨੇ ਜਿਸ ਰਾਗ ਦੇ ਵਿੱਚ ਬਾਣੀ ਲਿਖੀ ਹੈ, ਉਸੇ ਰਾਗ ਦੇ ਵਿੱਚ ਉਹ ਗਾਈ ਜਾਵੇ, ਇਹ ਜ਼ਰੂਰੀ ਹੁੰਦਾ ਹੈ। ਪਰ ਤੁਹਾਨੂੰ ਲੱਗਦਾ ਕਿ ਇਹ ਦਿੱਕਤ ਹੈ, ਜਾਣੀ ਕਿ ਉਸੇ ਰਾਗ ਨੂੰ ਨਹੀਂ ਅਪਣਾਇਆ ਜਾਂਦਾ? ਹਰ ਇੱਕ ਰਾਗੀ ਨੂੰ ਕਈ ਵਾਰ ਸਾਰੇ ਰਾਗਾਂ ਦਾ ਵੀ ਨਹੀਂ ਇਲਮ ਹੁੰਦਾ, ਕਈ ਚੀਜ਼ਾਂ ਦੀ ਉਹਦੇ ਕੋਲੇ ਹੋ ਸਕਦਾ ਸਿੱਖਣ ਦੀ ਉਨੀ ਪਹੁੰਚ ਨਾ ਹੋਵੇ ਜਾਂ ਉਹਦੇ ਕੋਲ ਸਮਾਂ ਨਾ ਹੋਵੇ ਜਾਂ ਕਈ ਚੀਜ਼ਾਂ ਦੀਆਂ, ਪਰ ਇੱਦਾਂ ਦੀ ਜਦੋਂ ਪੱਕੀ ਬਾਣੀ ਗਾਉਣੀ ਹੈ, ਸ਼ੁੱਧ ਬਾਣੀ ਜਿਹੜੀ ਹੈ ਉਹ ਉਚਾਰਨ ਕਰਨੀ ਹੈ, ਤਾਂ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਵੀ ਹੁੰਦੀਆਂ ਨੇ, ਜਾਂ ਜਿਹਦੇ ਕੋਲੇ ਰਾਗ ਦੀ ਜਾਣਕਾਰੀ ਨਹੀਂ ਹੈ ਉਸ ਨੂੰ ਓਨਾ ਟਾਈਮ ਬਾਣੀ ਦੇ ਵਿੱਚ ਨਹੀਂ ਆਉਣਾ ਚਾਹੀਦਾ ਜਾਂ ਉਚਾਰਨ ਨਹੀਂ ਕਰਨਾ ਚਾਹੀਦਾ ਜਿੰਨਾ ਟਾਈਮ ਉਹ ਸਿੱਖ ਨਾ ਲਵੇ? ਤੁਹਾਨੂੰ ਲੱਗਦਾ ਹੈ ਕਿ ਅਜਿਹੀਆਂ ਦਿੱਕਤਾਂ ਹੈਗੀਆਂ ਨੇ ਤੁਹਾਡੇ ਧਿਆਨ ਦੇ ਵਿੱਚ?
ਹਾਂਜੀ, ਦੇਖੀਏ ਆਪਾਂ ਜੇ ਰਾਗ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਜਾਂਦੇ ਮਿਊਜ਼ਿਕ। ਹੁਣ ਜਿਹੜਾ ਵੀ ਕੋਈ ਸਿੰਗਰ ਜੇ ਗਾ ਰਿਹਾ, ਉਹਨੇ ਕਿਤੋਂ ਨਾ ਕਿਤੋਂ ਸਿੱਖਿਆ। ਐਵੇਂ ਜਿੰਨੇ ਵੀ ਸਾਡੇ ਰਾਗੀ ਸਾਹਿਬਾਨ ਨੇ, ਉਹਨਾਂ ਨੇ ਵੀ ਸਿੱਖਿਆ।
ਸਿੱਖਣ ਦੇ ਵਿੱਚ ਉਹ ਆਫ ਕੋਰਸ ਉਹਨਾਂ ਨੇ ਰਾਗ ਵੀ ਸਿੱਖੇ ਹੋਏ ਆ, ਤੇ ਉਹ ਜਿਸ ਤਰੀਕੇ ਦੀ ਉਹਨਾਂ ਦੀ ਸਿਖਲਾਈ ਹੈ ਤੇ ਬਾਅਦ 'ਚ ਜਿਸ ਤਰੀਕੇ ਦੀ ਉਹਨਾਂ ਦੀ ਪ੍ਰੈਕਟਿਸ ਹੈ, ਉਸ ਹਿਸਾਬ ਨਾਲ ਸਾਨੂੰ ਕੀਰਤਨ ਸੁਣਨ ਨੂੰ ਮਿਲਦਾ। ਪਹਿਲੀ ਗੱਲ ਤਾਂ ਇਹ ਹੈ ਕਿ ਜਿੰਨਾ ਵੀ ਇੰਡੀਅਨ ਕਲਾਸੀਕਲ ਇੰਡੀਅਨ ਮਿਊਜ਼ਿਕ ਹੈ ਕਹਿ ਲਈਏ ਆਪਾਂ, ਈਵਨ ਬਾਲੀਵੁੱਡ ਮਿਊਜ਼ਿਕ ਵੀ ਕਹਿ ਲਈਏ, ਸਾਰੇ ਰਾਗਾਂ ਦੇ ਅਧੀਨ ਹੈ, ਰਾਗ ਤੋਂ ਬਾਹਰ ਕੁਛ ਨਹੀਂ ਹੈ।
ਜੀ ਬਿਲਕੁਲ
ਹੁਣ ਜਿਹੜੀ ਇਹ ਕਾਨਫਰੰਸ ਦਾ ਮੁੱਦਾ ਹੈਗਾ ਕਿ ਬਈ ਜੇ ਸ਼ਬਦ ਲਿਖਿਆ ਰਾਗ ਆਸਾ, ਤੇ ਕੀ ਉਹ ਆਸਾ ਦੇ ਵਿੱਚ ਗਾਇਆ ਜਾ ਰਿਹਾ ਕਿ ਨਹੀਂ?
ਬਿਲਕੁਲ, ਮੇਰਾ ਐਗਜ਼ੈਕਟ ਸਵਾਲ ਇਹੀ ਸੀ।
ਹਾਂਜੀ, ਸੋ ਉਹ ਸਾਨੂੰ ਸੁਣਨ ਨੂੰ ਬਹੁਤ ਘੱਟ ਮਿਲਦਾ।
ਇਹੀ ਸਵਾਲ।
ਜਿਹੜੇ ਆਸਾ ਦੇ ਸ਼ਬਦ ਆਸਾ 'ਚ ਜਾਂ ਮਾਝ ਦੇ ਸ਼ਬਦ ਮਾਝ 'ਚ ਜਾਂ ਤੁਖਾਰੀ ਦੇ ਸ਼ਬਦ ਤੁਖਾਰੀ ਸੁਣਨ ਨੂੰ ਨਹੀਂ ਮਿਲਦੇ, ਉਹ ਹੋਰ ਕਿਸੇ ਵੀ ਧੁਨ 'ਚ ਜਾਂ ਕਿਸੇ ਵੀ ਹੋਰ ਰਾਗ 'ਚ 90% ਸਾਨੂੰ ਸੁਣਨ ਨੂੰ ਮਿਲ ਜਾਣਗੇ। ਸੋ ਇਸ ਕਾਨਫਰੰਸ ਰਾਹੀਂ ਆਪਾਂ ਇਸ ਪਾਸੇ ਨੂੰ ਥੋੜ੍ਹਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਉਹਦੀ ਇੱਕ ਇੰਪੋਰਟੈਂਸ ਹੈ, ਉਸ ਰਾਗ ਦਾ ਕੋਈ ਕਾਰਨ ਹੈ ਜੇ ਗੁਰੂ ਸਾਹਿਬ ਨੇ ਉਹਦੇ ਉੱਤੇ ਲਿਖਿਆ ਹੈ, ਜਾਂ ਉਹ ਐ ਵੀ ਲਿਖ ਸਕਦੇ ਸੀ ਰਾਗ ਮਾਝ ਜਾਂ ਕੋਈ ਵੀ ਹੋਰ ਰਾਗ, ਕਿਤੇ ਵੀ ਆ ਨਹੀਂ ਲਿਖਿਆ ਉਹਨਾਂ ਨੇ। ਜੇ ਉਸ ਇੱਕੋ ਰਾਗ ਦੇ ਵਿੱਚ ਜੇ ਗੁਰੂ ਨਾਨਕ ਸਾਹਿਬ ਦੀ ਬਾਣੀ ਆਈ ਹੈ, ਜੇ ਪਹਿਲਾ ਸ਼ਬਦ ਆਇਆ ਰਾਗ ਆਸਾ ਮਹਿਲਾ ਪਹਿਲਾ, ਦੂਜਾ ਸ਼ਬਦ ਆਇਆ ਉਹਦੇ ਉੱਤੇ ਵੀ ਰਾਗ ਆਸਾ ਮਹਿਲਾ ਪਹਿਲਾ ਲਿਖਿਆ, ਚਾਹੁੰਦੇ ਨਾ ਲਿਖਦੇ। ਸੋ ਇਹ ਬੜਾ ਧਿਆਨ ਦੇਣ ਦੀ ਲੋੜ ਹੈ ਇਸ ਪਾਸੇ ਕਿ ਉਹ ਰਾਗ ਦਾ ਤੇ ਬਾਣੀ ਦਾ ਬੜਾ ਹੀ ਡੂੰਘਾ ਰਿਲੇਸ਼ਨ ਹੈ।
ਇਸ ਨੂੰ ਅਣਜਾਣਪੁਣਾ ਕਿਹਾ ਜਾਵੇ ਜਾਂ ਫਿਰ ਇਹ ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਮੈਂ ਪੁੱਛਣ ਦੀ ਕੋਸ਼ਿਸ਼ ਕਰਾਂ, ਕੀ ਇਹ ਬੇਅਦਬੀ ਵੀ ਹੈ ਫਿਰ?
ਬੇਅਦਬੀ ਤੇ ਨਹੀਂ ਮੈਂ ਕਵਾਂਗਾ ਜੀ, ਇਹ ਹੈਗੀ ਹੈ, ਇਹ ਕਿਤੇ ਨਾ ਕਿਤੇ ਇਗਨੋਰੈਂਸ ਹੈਗੀ ਹੈ, ਹਾਂ, ਤੇ ਕਿਤੇ ਨਾ ਕਿਤੇ ਅਣਜਾਣਪੁਣਾ ਹੈਗਾ ਜਿਹਦੇ ਕਰਕੇ ਇਹ ਕੰਮ ਹੋ ਰਿਹਾ।
ਇਗਨੋਰੈਂਸ, ਅਣਜਾਣਪੁਣਾ।
ਹਾਂਜੀ।
ਠੀਕ ਹੈ। ਡਾਕਟਰ ਸਾਹਿਬ, ਸਕਾਲਰ ਕਿਹੜੇ ਕਿਹੜੇ ਪਹੁੰਚ ਰਹੇ ਨੇ ਖਾਸ ਤੌਰ ਤੇ, ਕਿਉਂਕਿ ਜ਼ਰੂਰੀ ਹੈ ਜਿਵੇਂ ਜ਼ਿਕਰ ਕੀਤਾ ਡਾਕਟਰ ਸਾਹਿਬ ਨੇ ਕਿ ਸਾਰੀਆਂ ਚੀਜ਼ਾਂ ਐਗਜ਼ੈਕਟ ਰੂਪ ਦੇ ਵਿੱਚ ਪਹੁੰਚਣ, ਸਮਝਾਇਆ ਜਾਵੇ ਅਕਾਦਮਿਕ ਤੌਰ ਤੇ, ਕਿਹੜੇ ਕਿਹੜੇ ਸਕਾਲਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਕਿਹੜੇ ਸਕਾਲਰ ਪੰਜਾਬ ਸਾਡੇ ਦੇਸ਼ ਤੋਂ ਪਹੁੰਚ ਰਹੇ ਨੇ ਜਿਹੜੇ ਇਹ ਸਾਰੀ ਜਾਣਕਾਰੀ ਮੁਹੱਈਆ ਕਰਵਾਉਣ?
ਸਾਡੀ ਕੋਸ਼ਿਸ਼ ਰਹੀ ਹੈ ਕਿ ਅਸੀਂ ਜਿਵੇਂ ਪੰਜਾਬੀ ਯੂਨੀਵਰਸਿਟੀ ਇਸ ਅਕਾਦਮਿਕਤਾ ਦੇ ਖੇਤਰ ਦੇ ਵਿੱਚ ਇੱਕ ਡੈਡੀਕੇਟਿਡ ਸੰਸਥਾ ਹੈ, ਜਿਹੜੀ ਲਗਾਤਾਰ ਕਲਾ ਅਤੇ ਸਾਹਿਤ ਦੇ ਵਿੱਚ ਕੰਮ ਕਰਦੀ ਹੈ। ਅਤੇ ਸਾਡਾ ਮੰਨਣਾ ਕਿ ਕਿਸੇ ਵੀ ਸੱਭਿਅਤਾ ਦੇ ਜਿਹੜੇ ਮੂਲ ਆਧਾਰ ਹੁੰਦੇ ਆ, ਉਹਦੇ 'ਚ ਸੰਗੀਤ ਇੱਕ ਵਿਸ਼ੇਸ਼ ਆਧਾਰ ਹੈ। ਅਤੇ ਇਸ ਧਰਤੀ ਦੇ ਉੱਤੇ ਜਿਹੜਾ ਸੰਗੀਤ ਅਤੇ ਜਿਹੜਾ ਗਾਇਨ ਹੋਇਆ ਜਾਂ ਉਹ ਗੁਰੂ ਸਾਹਿਬਾਨ ਦੁਆਰਾ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਰਾਹੀਂ ਆਇਆ, ਅਤੇ ਉਹਨੂੰ ਅਕਾਦਮਿਕ ਤੌਰ ਦੇ ਉੱਤੇ ਸਮਝਣ ਵਾਸਤੇ ਅਸੀਂ ਜੋ ਸਾਡੀ ਅਕਾਦਮਿਕ ਵਿਧੀਵਤ ਰੂਪ ਹੁੰਦਾ ਹੈ, ਅਸੀਂ ਕਾਲ ਫਾਰ ਪੇਪਰ ਜਾਰੀ ਕੀਤਾ ਅੱਜ ਤੋਂ 7 ਮਹੀਨੇ ਪਹਿਲਾਂ। ਅਤੇ ਕਾਲ ਫਾਰ ਪੇਪਰ ਦੇ ਵਿੱਚ ਅਸੀਂ ਓਪਨ ਇਨਵਾਈਟ ਕੀਤਾ ਕਿ ਜੋ ਵੀ ਇਸ ਖੇਤਰ ਦੇ ਵਿਸ਼ੇਸ਼ੱਗ ਨੇ, ਉਹ ਆਪਣੀ ਜਿਹੜੀ ਅਕਾਦਮਿਕ ਕੰਟਰੀਬਿਊਸ਼ਨ ਹੈ, ਉਹ ਆਪਣੇ ਪਰਚਿਆਂ ਰਾਹੀਂ ਜਾਂ ਆਪਣੇ ਭਾਸ਼ਣ ਰਾਹੀਂ ਉਹ ਕਰ ਸਕਦੇ ਆ। ਅਤੇ ਇਸ ਕਰਕੇ ਅਸੀਂ Punjab, Punjab ਤੋਂ ਬਾਹਰ ਭਾਰਤ ਦੇ ਵਿੱਚ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਅਤੇ ਭਾਰਤ ਤੋਂ ਬਾਹਰ ਅਸੀਂ ਵਿਦੇਸ਼ਾਂ ਦੀਆਂ ਯੂਨੀਵਰਸਿਟੀਆਂ 'ਚ ਜਿੱਥੇ-ਜਿੱਥੇ ਖਾਸ ਕਰਕੇ ਗੁਰਬਾਣੀ ਕੀਰਤਨ ਦੇ ਨਾਲ ਜੋ ਕਾਰਜ ਕਰਦੇ ਪਏ ਆ, ਉਹਨਾਂ ਨੂੰ ਅਸੀਂ ਇਨਵਾਈਟ ਕੀਤਾ। ਅਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸਿਆ ਕਿ ਹੋਫਸਟਰਾ ਯੂਨੀਵਰਸਿਟੀ ਤੋਂ ਫਰਾਂਚਿਸਕਾ ਕੈਸੀਓ ਜਿਹੜੇ ਆ, ਉਹ ਪ੍ਰੋਫੈਸਰ ਉਹ ਆ ਰਹੇ ਆ, ਯੂਕੇ ਤੋਂ ਡਾਕਟਰ ਹਰਜਿੰਦਰ ਲਾਲੀ ਆ ਰਹੇ ਆ। ਇਸ ਤਰ੍ਹਾਂ ਆਸਟ੍ਰੇਲੀਆ ਦੀਆਂ ਯੂਨੀਵਰਸਿਟੀਜ਼ ਤੋਂ, ਸਿੰਗਾਪੁਰ ਤੋਂ ਅਤੇ ਇੰਡੀਆ ਦੇ ਵੱਖ-ਵੱਖ ਯੂਨੀਵਰਸਿਟੀਆਂ ਅਤੇ ਕਾਲਜ ਤੋਂ ਜਿਹੜੇ ਸਕਾਲਰ ਸਾਡੇ ਇਸ ਕਾਨਫਰੰਸ ਦੇ ਵਿੱਚ ਹਿੱਸਾ ਲੈਣਗੇ। ਅਤੇ ਜਿਨ੍ਹਾਂ ਨੇ ਵੀ ਇਸ ਖੇਤਰ ਦੇ ਵਿੱਚ ਕੰਮ ਪਹਿਲਾਂ ਕੀਤਾ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਇਸ ਕਾਨਫਰੰਸ ਦੇ ਵਿੱਚ ਇਨਕਲੂਡ ਕਰਨ ਦੀ, ਤਾਂ ਕਿ ਉਹ ਆਪਣੇ ਭਾਸ਼ਣਾਂ ਰਾਹੀਂ, ਆਪਣੀ ਖੋਜ ਰਾਹੀਂ ਜਿਹੜੀ ਯੰਗ ਰਿਸਰਚਰ ਨੇ ਉਹਨਾਂ ਨੂੰ ਇੰਸਪਾਇਰ ਵੀ ਕਰਨਗੇ ਅਤੇ ਉਹਨਾਂ ਨੂੰ ਗਾਈਡਲਾਈਨਸ ਦੇਣਗੇ ਤਾਂ ਕਿ ਇਸ ਫੀਲਡ ਨੂੰ ਹੋਰ ਕਿਸ ਤਰ੍ਹਾਂ ਇਨਹਾਂਸ ਕੀਤਾ ਜਾ ਸਕੇ, ਉਹਦੇ ਪ੍ਰਤੀ ਧਿਆਨ ਦਿਵਾਉਣਗੇ।
ਜੀ ਡਾਕਟਰ ਸਾਹਿਬ, ਬਹੁਤ ਸਾਰੇ ਕੀਰਤਨੀ ਸਿੰਘ ਔਰ ਖਾਸ ਤੌਰ ਤੇ ਜਿਹੜੇ ਸਾਡੇ ਪਾਠੀ ਸਿੰਘ ਹੈਗੇ ਨੇ, ਉਹਨਾਂ ਦੀਆਂ ਕਈ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ, ਖਾਸ ਤੌਰ ਤੇ ਆਰਥਿਕਤਾ ਨੂੰ ਲੈ ਕੇ। ਤੁਹਾਡੇ ਧਿਆਨ ਦੇ ਵਿੱਚ, ਤੁਹਾਡੀ ਇੱਕ ਵੱਡੀ ਸੰਸਥਾ ਹੈ, ਤੁਹਾਡੇ ਧਿਆਨ ਦੇ ਵਿੱਚ ਬਹੁਤ ਸਾਰੀਆਂ ਆਉਂਦੀਆਂ ਹੋਣਗੀਆਂ ਕਿ ਜਿਹੜੇ ਸਾਡੇ ਰਾਗੀ ਸਿੰਘ ਨੇ, ਖਾਸ ਤੌਰ ਤੇ ਜਿਹੜੇ ਲੋਕਲ ਤੌਰ ਤੇ ਕੰਮ ਕਰਦੇ ਨੇ, ਜਿਵੇਂ ਕਿਸੇ ਪਿੰਡ ਦੇ ਵਿੱਚ ਕੋਈ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਇਆ ਜਾ ਰਿਹਾ, ਉੱਥੇ ਉੱਥੇ ਜਾ ਕੇ ਉਚਾਰਨ ਕਰਨਾ ਤਾਂ ਸਾਰਾ ਕੁਛ, ਉਹਨਾਂ ਨੂੰ ਸਮੱਸਿਆਵਾਂ ਆਰਥਿਕ ਤੌਰ ਤੇ ਬਹੁਤ ਨੇ ਕਿ ਦੇਖੋ ਸਾਡੀਆਂ ਫੀਸਾਂ ਬਹੁਤ ਘੱਟ ਰੱਖੀਆਂ ਜਾਂਦੀਆਂ ਨੇ, ਸਾਡਾ ਘਰ ਪਰਿਵਾਰ ਨਹੀਂ ਚੱਲਦਾ। ਡਾਕਟਰ ਸਾਹਿਬ, ਤੁਹਾਡੇ ਵੀ ਇਹ ਮਸਲਾ ਧਿਆਨ 'ਚ ਹੋਊਗਾ ਕਿ ਬਹੁਤ ਸਾਰੇ ਜਿਹੜੇ ਸਾਡੇ ਪਾਠੀ ਸਿੰਘ ਹੈਗੇ ਨੇ, ਉਹ ਕਈ ਵਾਰ ਮੀਡੀਆ ਤੇ ਆ ਕੇ ਵੀ ਇਹ ਗੱਲ ਕਹਿ ਦਿੰਦੇ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਪ੍ਰੋਫੈਸ਼ਨ ਦੇ ਅੰਦਰ ਲੈ ਕੇ ਆਈਏ ਜਾਂ ਫਿਰ ਅਸੀਂ ਪਾਠੀ ਬਣਾਈਏ, ਕਿਉਂਕਿ ਹੋਰ ਕੋਈ ਕਿੱਤਾ ਅਪਣਾਉਣੇ ਆ ਤਾਂ ਆਰਥਿਕਤਾ ਚੰਗੀ ਹੋ ਸਕਦੀ ਹੈ, ਪਰ ਇਸ ਦੇ ਵਿੱਚ ਆਰਥਿਕਤਾ ਚੰਗੀ ਨਹੀਂ ਹੈ। ਇਸ ਵਿਸ਼ੇ ਤੇ ਵੀ ਕੀ ਤੁਹਾਨੂੰ ਲੱਗਦਾ ਹੈ ਕਿ ਚਰਚਾ ਦੀ ਜ਼ਰੂਰਤ ਹੈਗੀ ਹੈ, ਇਸ ਨੂੰ ਵੀ ਸੁਧਾਰਨ ਦੀ ਜ਼ਰੂਰਤ ਹੈ, ਇਹ ਵੀ ਲੋਕਾਂ ਤੱਕ ਗੱਲ ਪਹੁੰਚਾਉਣ ਦੀ ਜ਼ਰੂਰਤ ਹੈ, ਜਾਂ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਇਸ ਦੇ ਵਿੱਚ ਇਨਵੋਲਵ ਹੋਵੇ ਜਾਂ ਕਿਸੇ ਤਰੀਕੇ ਨਾਲ ਇਸ ਚੀਜ਼ ਨੂੰ ਸੁਧਾਰਿਆ ਜਾ ਸਕਦਾ?
ਹਾਂਜੀ, ਬੜਾ ਤੁਹਾਡਾ ਸਵਾਲ ਅਹਿਮ ਹੈ ਜੀ। ਜਿਹੜਾ ਫਾਈਨੈਂਸ਼ੀਅਲ ਸਟੇਬਿਲਿਟੀ ਹਰ ਇੱਕ ਲਈ ਬੜੀ ਜ਼ਰੂਰੀ ਹੈ, ਹੈ ਨਾ। ਆਰਥਿਕ ਤੌਰ 'ਤੇ ਜੇ ਅਸੀਂ ਕੋਈ ਵੀ ਕੰਮ ਕਰਦੇ ਹਾਂ, ਹੁਣ ਜੇ ਅਸੀਂ ਵਿਦੇਸ਼ਾਂ ਦੇ ਵਿੱਚ ਦੇਖੀਏ ਤਾਂ ਉੱਥੇ ਇੱਕ ਮਿਨੀਮਮ ਵੇਜ ਡਿਫਾਈਨਡ ਹੈ। ਜੇ ਤੁਸੀਂ ਕੋਈ ਵੀ ਕੰਮ ਕਰਨਾ ਹੈ ਤੇ ਤੁਸੀਂ ਇੱਕ ਬੰਦਾ ਜਿਹਦੇ ਕੋਲ ਪੇਪਰ ਵਰਕ ਹੈਗਾ, ਉਹਨੂੰ ਹਾਇਰ ਕਰਨਾ ਹੈ, ਤੇ ਤੁਹਾਨੂੰ ਵਾਸ਼ਿੰਗਟਨ ਸਟੇਟ ਫੋਰ ਐਗਜ਼ਾਮਪਲ $10 ਪਰ ਘੰਟਾ ਦੇਣਾ ਪਏਗਾ।
ਘੱਟੋ ਘੱਟ ਉਜਾਰਤ ਮੁੱਲ ਪਊ।
ਹਾਂ, ਤੇ ਉਹ $10 ਦੇ ਵਿੱਚ ਉਹ ਬੰਦਾ ਆਪਣਾ ਕਿਰਾਇਆ ਦੇ ਸਕਦਾ, ਆਪਣਾ ਖਾਣ ਪੀਣ ਦਾ ਅਰੇਂਜਮੈਂਟ ਕਰ ਸਕਦਾ ਤੇ ਆਪਣਾ ਘਰ ਚਲਾ ਸਕਦਾ $10 ਪਰ ਘੰਟਾ ਦੇ ਹਿਸਾਬ ਨਾਲ। ਉਹਨਾਂ ਨੇ ਇਸ ਹਿਸਾਬ ਨਾਲ ਵੇਜਸ ਡਿਫਾਈਨ ਕੀਤੀਆਂ ਹੋਈਆਂ। ਮੇਰੇ ਖਿਆਲ 'ਚ ਸਾਨੂੰ ਜਦੋਂ ਵੀ ਐਜ਼ ਅ ਹਿਊਮਨ ਆਪਾਂ ਕਿਸੇ ਨੂੰ ਇਨਵੋਲਵ ਕਰਦੇ ਹਾਂ ਆਪਣੇ ਨਾਲ, ਉਹਦੇ ਟਾਈਮ ਦੀ ਵੈਲਿਊ ਪਾਣੀ ਚਾਹੀਦੀ ਹੈ, ਹੈ ਨਾ, ਉਹਦੀ ਕਲਾ ਦੀ ਵੈਲਿਊ ਪਾਣੀ ਚਾਹੀਦੀ ਹੈ, ਉਹਦੀ ਸਿਖਲਾਈ ਦੀ ਵੈਲਿਊ ਪਾਣੀ ਚਾਹੀਦੀ ਹੈ। ਅਤੇ ਪਾਠੀ ਸਾਹਿਬਾਨ ਅਤੇ ਰਾਗੀ ਸਾਹਿਬਾਨ ਤਾਂ ਸਾਡੇ ਸਤਿਕਾਰਯੋਗ ਨੇ, ਇਹਨਾਂ ਦੀ ਤਾਂ ਹੋਰ ਵੀ ਜ਼ਿਆਦਾ ਪਾਣੀ ਚਾਹੀਦੀ ਹੈ। ਮਿਨੀਮਮ ਨਹੀਂ, ਇਹਨਾਂ ਨੂੰ ਤਾਂ ਇਹਦੇ 'ਚ ਰੱਖਣਾ ਚਾਹੀਦਾ ਜੀ। ਮੈਂ ਤਾਂ ਕਹਿੰਦਾ ਜਿਹੜਾ ਕੋਈ ਕੀਰਤਨੀ ਜੱਥਾ ਜੇ ਹਾਇਰ ਹੋ ਰਿਹਾ, ਉਹਦੀ ਮਿਨੀਮਮ ਵੇਜ ਡਿਫਾਈਨ ਕਰ ਦਿਓ ਜੀ, ਅਸੀਂ ਉਹਨੂੰ 1 ਲੱਖ ਰੁਪਇਆ ਮਹੀਨਾ ਸੈਲਰੀ ਤੋਂ ਘੱਟ ਰੱਖਣਾ ਹੀ ਨਹੀਂ, ਤਾਂ ਕਿ
ਪਰ ਇੱਥੇ ਮਿਲ ਤਾਂ 5-7 ਹਜ਼ਾਰ ਰਿਹਾ ਖਾਸ ਤੌਰ ਤੇ।
ਨਹੀਂ। ਹਾਂਜੀ, ਉਹ ਫਿਰ ਟ੍ਰੈਂਡ ਚੇਂਜ ਹੋਣ 'ਚ ਟਾਈਮ ਲੱਗੇਗਾ, ਹੈ ਨਾ। ਪਰ ਐਵੇਂ ਦੇ ਵੀ ਨੇ, ਹੁਣ ਮੈਂ ਜੇ ਇਹਦੀ ਇੱਕ ਦੂਜੀ ਬਰਾਈਟਰ ਸਾਈਡ ਦੇਖਾਂ ਤੇ ਐਵੇਂ ਦੇ ਵੀ ਕੀਰਤਨੀ ਜੱਥੇ ਨੇ ਸਾਡੇ ਅਤੇ ਕਥਾਵਾਚਕ ਨੇ, ਜਿਨ੍ਹਾਂ ਨੂੰ ਮੂੰਹ ਮੰਗਿਆ ਉਹਨਾਂ ਨੂੰ ਲੋਕ ਦੇਣ ਨੂੰ ਤਿਆਰ ਹੈ, ਉਹ ਉਹਨਾਂ ਦੀ ਕਲਾ ਕਰਕੇ ਹੀ ਹੈ। ਸੋ ਇੱਥੇ ਮੈਂ ਕਹਾਂਗਾ ਕਿ ਵੀ ਜਿਹੜੇ ਵੀ ਸਾਡੇ ਇਸ ਪਾਸੇ ਇਸ ਫੀਲਡ 'ਚ ਲੱਗ ਰਹੇ ਨੇ, ਉਹਨਾਂ ਨੂੰ ਆਪਣੇ ਆਪ 'ਤੇ ਵੀ ਕੰਮ ਕਰਨ ਦੀ ਲੋੜ ਹੈ। ਜਿੰਨੀ ਉਹ ਆਪਣੀ ਵੈਲਿਊ ਆਪ ਵਧਾਉਣਗੇ, ਹੁਣ ਇੱਕ ਇੰਜੀਨੀਅਰ ਤੁਹਾਨੂੰ 5000 ਰੁਪਏ ਮਹੀਨੇ 'ਚ ਵੀ ਮਿਲ ਜਾਏਗਾ ਅਤੇ ਇੱਕ 5 ਲੱਖ ਰੁਪਏ ਮਹੀਨੇ 'ਚ ਵੀ ਮਿਲੇਗਾ। ਹੈ, ਦੋਨਾਂ ਕੋਲ BE ਦੀ ਡਿਗਰੀ ਹੈ, ਪਰ ਅਹਿਮੀਅਤ ਹੈ ਉਹਦੀ, ਹੈ ਨਾ।
ਆਪਣੀ ਆਪਣੀ ਅਹਿਮੀਅਤ ਹੈ।
ਇੱਕ ਨੇ ਡਿਗਰੀ ਕਰਕੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ, ਦੂਜੇ ਨੇ ਕਰਕੇ ਉਹਨੂੰ ਦੂਜੇ ਪਾਸੇ ਲਾ ਲਿਆ।
ਠੀਕ ਹੈ, ਬਹੁਤ ਧੰਨਵਾਦ ਸਰ, thank you.
ਹਾਂਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਸਮੱਸਿਆਵਾਂ ਤੇ ਚਰਚਾ ਹੋਏਗੀ ਇਸ ਕਾਨਫਰੰਸ ਦੇ ਅੰਦਰ, ਔਰ ਖਾਸ ਤੌਰ ਤੇ ਗੱਲ ਇਹ ਹੈ ਕਿ ਕਹਿੰਦੇ ਨੇ ਕਿ ਜੇਕਰ ਆਰਥਿਕਤਾ ਨੂੰ ਮਜ਼ਬੂਤ ਵੀ ਕਰਨਾ ਹੈ ਇਸ, ਚਾਹੇ ਤੁਸੀਂ ਰੁਜ਼ਗਾਰ ਦੇ ਤੌਰ ਤੇ ਲੈ ਲਓ ਜਾਂ ਸੇਵਾ ਦੇ ਤੌਰ ਤੇ ਲੈ ਲਓ, ਤਾਂ ਜ਼ਰੂਰੀ ਹੈ ਕਿ ਇਹ ਜਿਹੜੀਆਂ ਚੀਜ਼ਾਂ ਇਹ ਸਿਖਾਉਣ ਦੇ ਲਈ ਕਾਨਫਰੰਸ ਹੋ ਰਹੀ ਹੈ, ਉਹਨਾਂ ਚੀਜ਼ਾਂ ਦਾ ਗਿਆਨ ਉਸ ਦੇ ਅੰਦਰ ਹੋਵੇ। ਔਰ ਖਾਸ ਤੌਰ ਤੇ ਸੁਨੇਹਾ ਇਹੋ ਹੀ ਹੈ ਕਿ ਕਾਨਫਰੰਸ ਜਿਹੜੇ ਲੋਕ ਕੀਰਤਨ ਨੂੰ ਸਮਝਦੇ ਨੇ ਜਾਂ ਕੀਰਤਨ ਦਾ ਪ੍ਰੋਫੈਸ਼ਨ ਜਾਂ ਕਹਿ ਲਓ ਸੇਵਾ ਕਰਨੀ ਚਾਹੁੰਦੇ ਨੇ, ਉਹ ਇਸ ਕਾਨਫਰੰਸ ਦਾ ਹਿੱਸਾ ਜ਼ਰੂਰ ਬਣਨ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।